Amritsar ਦੇ ਵਿੱਚ Shiv Sena ਦੇ ਆਗੂ Sudhir Suri ਦੀ ਹੱਤਿਆ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਪਟਿਆਲਾ ਪੁਲਿਸ ਵੀ ਚੌਕਸ ਨਜ਼ਰ ਆ ਰਹੀ ਹੈ। ਘਟਨਾ ਦੇ ਮੱਦੇਨਜ਼ਰ ਪੁਲਿਸ ਵੱਲੋਂ ਹਰ ਥਾਂ ਤੇ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਸਮਾਜ ਵਿਰੋਧੀ ਅਨਸਰਾਂ ਉੱਤੇ ਵੀ ਨਿਗਾਹ ਰੱਖਣ ਦੇ ਲਈ ਪਟਿਆਲਾ ਪੁਲਿਸ ਨੇ ਐਸਐਸਪੀ ਪਟਿਆਲਾ ਦੀਪਕ ਪਾਰਿਖ ਦੀ ਅਗਵਾਈ ਦੇ ਵਿੱਚ ਪੈਟਰੋਲਿੰਗ ਕੀਤੀ।
Amritsar ਦੇ ਵਿੱਚ ਇਨਸੀਡੈਂਟ ਹੋਇਆ, ਉਸ ਨੂੰ ਲੈ ਕੇ ਜਿਹੜਾ ਪਟਿਆਲਾ ਦੇ ਵਿੱਚ ਕਹਿੰਦੀ ਮੁਸਤਾਦੀ ਪੁਲਿਸ ਪਾਰਟੀ ਵੱਲੋਂ ਡਿਊਟੀ ਕੀਤੀ ਗਈ ਹੈ।
ਆਮ ਪਬਲਿਕ ਦੀ ਸੁਰੱਖਿਆ ਦੇ ਮੱਦੇਨਜ਼ਰ ਅੱਜ ਅਸੀਂ ਸਾਰੇ ਹੀ ਆਪਣੇ ਸ਼ਹਿਰ ਦੀ ਨਿਗਰਾਨੀ ਵਿੱਚ ਨਿਕਲੇ ਹੋਏ ਹਾਂ।
ਜੀ
ਸਾਰੇ ਆਫੀਸਰਸ, SHOs, ਕੱਲਾ ਕੱਲਾ ਫੋਰਸ ਦਾ ਜਵਾਨ ਜਿਹੜਾ ਹੈਗਾ ਉਹ ਸ਼ਹਿਰ ਦੀ ਸੜਕਾਂ 'ਤੇ ਹੈਗਾ। ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਅਸੀਂ ਪੈਟਰੋਲਿੰਗ ਕਰ ਰਹੇ ਹਾਂ, ਫੁੱਟ ਪੈਟਰੋਲਿੰਗ, ਰੂਟ ਮਾਰਚਸ ਕਰ ਰਹੇ ਹਾਂ। ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਵੀ ਅਫਵਾਹ ਦੇ ਵਿੱਚ, ਰੂਮਰ ਦੇ ਵਿੱਚ ਯਕੀਨ ਨਾ ਕਰੋ। ਅਸੀਂ ਤੁਹਾਡੇ ਇਲਾਕੇ 'ਚ ਮੌਜੂਦ ਹਾਂ। ਜਿਹੜਾ ਵੀ ਕੋਈ ਡਾਊਟ ਹੈਗਾ ਤੇ ਸਾਨੂੰ ਪੁੱਛ ਲਓ, ਕੰਟਰੋਲ ਰੂਮ ਨੂੰ ਪੁੱਛ ਲਓ, ਤੇ ਜਿਹੜੀ ਕੋਈ ਵੀ ਖਬਰ ਹੈਗੀ ਉਹਨੂੰ ਪਹਿਲਾਂ ਤਸਦੀਕ ਕਰਕੇ ਫਿਰ ਹੀ ਉਹ 'ਤੇ ਵਿਸ਼ਵਾਸ ਕਰੋ।
ਜੀ, ਸੋਸ਼ਲ ਮੀਡੀਆ ਤੇ ਸਰ ਕਾਫੀ ਅਫਵਾਹਾਂ ਉੱਡ ਰਹੀਆਂ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਸ ਦੇ ਉੱਤੇ ਪੁਲਿਸ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਐਕਸ਼ਨ ਲਿੱਤਾ ਜਾਵੇ?
ਜਿਹੜੇ ਵੀ ਸਾਨੂੰ ਨੋਟ ਕਰਾ ਰਹੇ ਆ, ਅਸੀਂ ਆਪਣੇ ਸਾਈਬਰ ਸੈੱਲ ਨੂੰ ਇਨਫੋਰਮ ਕਰੀ ਜਾ ਰਹੇ ਹਾਂ। ਜਿਹੜੇ ਵੀ ਕੋਈ ਜਿਸ ਤਰੀਕੇ ਦੇ ਹੈਗੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਤੇ ਜਿਹੜੇ ਵੀ ਰੂਮਰ ਫੈਲਾ ਰਹੇ ਆ, ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਪਟਿਆਲਾ ਦੇ ਵਿੱਚ ਕਿੰਨੀ ਕੁ ਪੁਲਿਸ ਫੋਰਸ ਡਿਪਿਊਟ ਕੀਤੀ ਹੋਈ ਹੈ ਸਰ?
ਜਿੰਨੇ ਜ਼ਿਲ੍ਹੇ ਦੀ ਫੋਰਸ ਹੈ, ਕੱਲਾ ਕੱਲਾ ਬੰਦਾ ਅਸੀਂ ਸੜਕ ਤੇ ਸਾਡਾ ਉਤਰਿਆ ਹੋਇਆ, ਸਾਰੇ ਅਸੀਂ ਸੜਕ ਤੇ ਸਾਰੇ ਫੀਲਡ 'ਚ ਹੈਗੇ। ਲਗਭਗ 2,500-3,000 ਬੰਦਾ ਸਾਡਾ।
ਜੀ, ਪਾਰਟਿਕੂਲਰ ਸਰ ਕੋਈ ਏਰੀਆ ਹੈਗਾ ਜਾਂ ਪੂਰੇ ਸ਼ਹਿਰ ਦੇ ਵਿੱਚ?
ਸਾਰਾ ਸਾਰਾ ਜ਼ਿਲ੍ਹਾ ਸਾਡੀ ਜ਼ਿੰਮੇਵਾਰੀ ਜਿੱਥੇ ਜਿੱਥੇ ਤੱਕ ਹੈਗੀ, ਉੱਥੇ ਸਾਰੇ ਅਸੀਂ ਮੌਜੂਦ ਹੈਗੇ ਹਾਂ। ਜਿਹੜਾ ਕਿ ਜਿੱਥੇ ਜ਼ਿਆਦਾ ਭੀੜ ਭਾੜ ਵਾਲਾ ਇਲਾਕਾ ਹੈਗਾ, ਉੱਥੇ ਅਸੀਂ ਵਿਸ਼ੇਸ਼ ਨਿਗਰਾਨੀ ਕਰ ਰਹੇ ਹਾਂ।
ਇਸ ਮੌਕੇ ਪਟਿਆਲਾ ਦੇ ਰੇਲਵੇ ਸਟੇਸ਼ਨ ਪੁਲਿਸ ਵੱਲੋਂ ਵੀ ਲਗਾਤਾਰ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਨਾ ਕਰ ਸਕਣ।
ਰੋਲੇ। ਹਾਂ ਸਰ, ਦੱਸ ਦਿਓ ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ, ਕੋਈ ਸਪੈਸ਼ਲ ਕੀ ਕਹਿਣਾ ਚਾਹੁੰਦੇ ਹੋ ਕਿ Amritsar ਨੂੰ ਮੁੱਖ ਰੱਖ ਕੇ ਕੀਤੀ ਜਾ ਰਹੀ ਹੈ?
ਹਾਂਜੀ, ਇਹ ਮਾਨਯੋਗ ਪ੍ਰਧਾਨ ਮੰਤਰੀ ਭਾਰਤ ਸਰਕਾਰ ਜਾ ਰਹੇ ਨੇ ਪੰਜਾਬ ਵਿੱਚ, ਉਹਨਾਂ ਦੀ ਆਮਦ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਜਿਹੜੀ ਕੱਲ੍ਹ ਰੀਸੈਂਟਲੀ ਵਾਕਿਆ ਹੋਇਆ Sudhir Suri ਦੀ ਹੱਤਿਆ ਹੋਈ ਹੈ, ਉਹਦੇ ਸੰਬੰਧ ਵਿੱਚ ਅਤੇ ਰੂਟੀਨ ਚੈਕਿੰਗ ਅਸੀਂ ਕਰ ਰਹੇ ਹਾਂ ਰੇਲਵੇ ਸਟੇਸ਼ਨ 'ਤੇ। ਇਹਦੇ ਵਿੱਚ GRP staff, RPF, dog squad ਅਤੇ ਐਂਟੀ ਸਾਬੋਟੇਜ ਚੈਕਿੰਗ ਟੀਮ ਅਸੀਂ ਨਾਲ ਲੈ ਕੇ ਚੈੱਕ ਕੀਤਾ ਸਾਰਾ ਸਟੇਸ਼ਨ।
ਇਹਦੇ ਵਿੱਚ ਅਸੀਂ ਯਾਰਡ, ਪਲੇਟਫਾਰਮਾਂ ਦੀ parking area, circulating area, park ਵਗੈਰਾ ਨੇ ਅਤੇ ਗੱਡੀਆਂ ਜਿਹੜੀਆਂ ਖੜ੍ਹੀਆਂ ਨੇ, ਉਹਨਾਂ ਦੇ ਵਿੱਚ ਵੜ ਕੇ ਚੈੱਕ ਕੀਤਾ। ਕੋਈ ਸਾਨੂੰ ਸ਼ੱਕੀ ਜਾਂ ਵਸਤੂ, ਸ਼ੱਕੀ ਵਿਅਕਤੀ ਨਹੀਂ ਮਿਲਿਆ, ਸਭ ਠੀਕ ਠਾਕ ਹੈ।
ਜਿਵੇਂ ਕਿ ਸੁੱਤੇ ਹੁੰਦੇ ਆ ਲੋਕ, ਉਹਨਾਂ ਦੇ ਕੋਈ I card, Aadhaar card ਵਗੈਰਾ ਚੈੱਕ?
ਹਾਂਜੀ, ਜਿਸ 'ਤੇ ਕਿਸੇ ਸਾਨੂੰ ਕੋਈ ਸ਼ੱਕ ਪੈਂਦਾ, ਅਸੀਂ ਉਹਦਾ ਆਧਾਰ ਕਾਰਡ ਚੈੱਕ ਕਰਦੇ ਹਾਂ। ਉਹਦਾ ਪੇਸ ਐਪਲੀਕੇਸ਼ਨ ਹੈ ਸਾਡੇ ਕੋਲ, ਪੇਸ ਐਪਲੀਕੇਸ਼ਨ 'ਤੇ ਅਸੀਂ ਚੈੱਕ ਕਰਦੇ ਹਾਂ, ਉਹਦੀ ਫੋਟੋ ਖਿੱਚ ਕੇ। ਜੇਕਰ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਪਾਇਆ ਜਾਂਦਾ ਤਾਂ ਉਸ ਤੋਂ ਅਸੀਂ ਪੁੱਛਗਿੱਛ ਕਰਕੇ ਉਹਨੂੰ ਫਿਰ ਫਰਕ ਕਰਦੇ ਹਾਂ।
ਇੱਥੇ ਦੱਸ ਦਈਏ ਕਿ ਬੀਤੇ ਕੱਲ Shiv Sena ਆਗੂ Sudhir Suri ਦਾ Amritsar ਵਿਖੇ ਦਿਨ ਦਿਹਾੜੇ ਭਰੇ ਬਾਜ਼ਾਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਗਰਮਾ ਚੁੱਕਿਆ ਹੈ ਅਤੇ Shiv Sena ਦੇ ਆਗੂਆਂ ਵੱਲੋਂ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ ਅਤੇ ਇਸ ਪੰਜਾਬ ਬੰਦ ਦੇ ਸੱਦੇ ਦਾ ਅਸਰ ਪਟਿਆਲਾ ਦੇ ਵਿੱਚ ਵੇਖਣ ਨੂੰ ਨਹੀਂ ਮਿਲਿਆ, ਪਰ ਫਿਰ ਵੀ ਪਟਿਆਲਾ ਪੁਲਿਸ ਲਗਾਤਾਰ ਚੌਕਸ ਵਿਖਾਈ ਦੇ ਰਹੀ ਹੈ ਤਾਂ ਜੋ ਕੋਈ ਵੀ ਅਣਹੋਣੀ ਘਟਨਾ ਨਾ ਵਾਪਰ ਸਕੇ। D5 channel Punjabi ਲਈ ਪਟਿਆਲਾ ਤੋਂ ਕਮਲ ਦੁਆ ਦੀ ਰਿਪੋਰਟ।
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com।
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।